Police ਦੇ ਵੱਲੋਂ ਵੱਡਾ ਐਨਕਾਊਂਟਰ ਕੀਤਾ ਗਿਆ ਹੈ। ਦਰਅਸਲ ਬੀਤੇ ਦਿਨੀ ਪੁਲਿਸ ਦੇ ਵੱਲੋਂ ਇੱਕ ਨਸ਼ਾ ਤਸਕਰ, ਜਿਸ ਦੇ ਕੋਲੋਂ 5 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਸੀ, ਪੁਲਿਸ ਨੇ ਉਸ ਨੂੰ ਰੋਕਣ ਦਾ ਇਸ਼ਾਰਾ ਕੀਤਾ ਸੀ, ਪਰ ਉਹ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਫਰਾਰ ਹੋ ਗਿਆ ਸੀ ਤੇ ਉਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਦੀ ਪੈੜ ਨਾਪ ਰਹੀ ਸੀ। ਇਹੀ ਨਹੀਂ, ਉਸਨੇ ਪੁਲਿਸ ਦੇ ਉੱਤੇ ਜਦੋਂ ਫਾਇਰਿੰਗ ਕੀਤੀ ਸੀ ਤਾਂ ਇੱਕ ਵਿਅਕਤੀ ਨੂੰ ਉੱਥੇ ਗੋਲੀ ਲੱਗੀ ਸੀ, ਜਿਸ ਦੇ ਚਲਦਿਆਂ ਉਸ ਦੀ ਮੌਤ ਵੀ ਹੋ ਗਈ ਸੀ। ਤੇ ਅੱਜ ਪੁਲਿਸ ਨੂੰ ਜਿਵੇਂ ਪਤਾ ਲੱਗਿਆ ਕਿ ਉਹ ਤਸਕਰ ਇੱਥੇ ਘੁੰਮ ਰਿਹਾ, ਤਾਂ ਪੁਲਿਸ ਨੇ ਮੁੜ ਕੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਉਸਨੇ ਮੁੜ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਉਸ ਦਾ ਐਨਕਾਊਂਟਰ ਕੀਤਾ ਗਿਆ। ਅੰਮ੍ਰਿਤਸਰ ਦਾ ਸਾਰਾ ਮਾਮਲਾ ਦੱਸਿਆ ਜਾ ਰਿਹਾ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜ਼ਖਮੀ ਹਾਲਤ ਦੇ ਵਿੱਚ ਨਸ਼ਾ ਤਸਕਰ ਨੂੰ ਹਸਪਤਾਲ ਵੀ ਲਿਆਂਦਾ ਗਿਆ। ਤਾਂ ਪੁਲਿਸ ਦੇ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਬੀਤੇ ਦਿਨੀ ਘਰਿੰਡਾ ਥਾਣੇ ਦੇ ਵਿੱਚ ਇਸ ਵਿਅਕਤੀ ਨੂੰ ਲੈ ਕੇ ਪਰਚਾ ਵੀ ਦਰਜ ਹੋਇਆ ਸੀ। ਇਸ ਦੇ ਕੋਲੋਂ 5 ਕਿਲੋ ਹੈਰੋਇਨ ਫੜੀ ਗਈ ਸੀ ਤੇ ਹੁਣ ਪੁਲਿਸ ਨੇ ਇਸ ਦਾ ਐਨਕਾਊਂਟਰ ਕਰ ਦਿੱਤਾ। ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ ਦੇ ਵੱਲੋਂ ਇਹ ਦੱਸਿਆ ਗਿਆ ਕਿ ਉਕਤ ਵਿਅਕਤੀ ਜਿਹੜਾ ਹੈ ਉਸ ਦੇ ਉੱਤੇ ਪਹਿਲਾਂ ਵੀ ਪਰਚੇ ਦਰਜ ਨੇ। ਪੁਲਿਸ ਨੇ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਸੀ, ਪਰ ਇਹ ਨਹੀਂ ਰੁਕਿਆ। ਇਹੀ ਨਹੀਂ, ਪੁਲਿਸ ਪਾਰਟੀ ਦੇ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਇਸ ਨੇ ਪਹਿਲਾਂ ਵੀ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਸੀ ਤੇ ਅੱਜ ਵੀ ਜਦੋਂ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਸਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਹੈ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਇਸ ਦਾ ਐਨਕਾਊਂਟਰ ਕੀਤਾ ਗਿਆ। ਗੋਲੀ ਇਸ ਦੇ ਲੱਤ ਵਿੱਚ ਲੱਗੀ ਹੈ ਤੇ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਲਾਜ ਦੇ ਲਈ ਹਸਪਤਾਲ ਵੀ ਲਿਆਂਦਾ ਗਿਆ। ਇਸ ਬਾਬਤ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ।
ਜੇ ਕਦੇ ਕੀਤਾ ਤਾਂ ਕਿਸ ਦਾ ਕੀਤਾ ਗਿਆ?
ਇੱਥੇ ਜੀ 11 ਤਰੀਕ ਨੂੰ ਸਾਡੇ ਇੱਕ FIR register ਹੋਈ ਸੀ ਥਾਣੇ ਘਰਿੰਡੇ, ਜਿੱਥੇ ਨੇਸਟੇ ਪਿੰਡ 'ਚ ਇੱਕ ਵਿਅਕਤੀ, ਬਾਈਕ 'ਤੇ ਵਿਅਕਤੀ ਸੀਗੇ, ਹਰਪ੍ਰੀਤ ਹੈਪੀ ਤੇ ਉਹਦੇ ਸਾਥੀ ਸੀਗੇ, ਜਿਹੜਿਆਂ ਨੇ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੇ ਰੋਕਣ ਦੀ ਬਜਾਏ ਫਾਇਰ ਕੀਤਾ, ਜੋ ਇੱਕ ਰਾਹਗੀਰ ਗੁਰਜੀਤ ਏਲੀਅਸ ਬਿੱਲਾ ਤੇ ਫਾਇਰ ਉਹ ਰਾਊਂਡ ਜਿਹੜਾ ਉਹ ਫਾਇਰ ਹੋ ਕੇ ਉਹਦੀ ਤੇ ਉਹ ਗੁਰਜੀਤ ਬਿੱਲਾ ਦੀ ਡੈਥ ਹੋ ਗਈ ਸੀਗੀ। ਇਸ ਤੋਂ ਬਾਅਦ ਜਦੋਂ ਅਸੀਂ ਸਾਡੀ ਪੁਲਿਸ ਪਾਰਟੀ ਨੇ ਉੱਥੇ ਚੈਕਿੰਗ ਵੀ ਕੀਤੀ, ਉਹਦੇ ਉੱਥੇ ਏਰੀਆ 'ਚੋਂ ਹੀ 5 ਕਿਲੋ ਹੈਰੋਇਨ ਵੀ ਬਰਾਮਦ ਹੋ ਗਈ ਸੀ, ਜਿਹੜੇ ਹੈਪੀ ਤੇ ਇਹਦੇ ਸਾਥੀ ਸੀਗੇ ਸੁੱਟ ਕੇ ਭੱਜ ਗਏ ਸੀਗੇ। ਅੱਜ ਸਾਡੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਕਿ ਇਹ ਜਿਹੜਾ ਹਰਪ੍ਰੀਤ ਹੈਪੀ ਹੈਗਾ, ਇਹ ਇੱਥੇ ਡਿਫੈਂਸ ਡਰੇਨ ਜਿਹੜਾ ਬਿਲਕੁਲ ਅਟਾਰੀ ਦੇ ਨਾਲ ਨਾਲ, ਬਾਰਡਰ ਦੇ ਨਾਲ ਨਾਲ ਹੈਗੀ ਹੈ, ਉੱਥੇ ਇਹਦੀ ਮੂਵਮੈਂਟ ਹੈਗੀ ਹੈ। ਜਦੋਂ ਅਸੀਂ ਇਹਨੂੰ ਮੂਵਮੈਂਟ ਨੂੰ ਟਰੈਕ ਕਰਦੇ ਹੋਏ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਸਾਡੀ ਪੁਲਿਸ ਪਾਰਟੀ ਨੇ, ਤੇ ਫਿਰ ਇਹਨੇ ਦੁਬਾਰਾ ਪੁਲਿਸ ਪਾਰਟੀ 'ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਦੋ ਰਾਊਂਡ ਇਹਨੇ ਫਾਇਰ ਕੀਤੇ, ਜਿਹੜੇ ਸਾਡੇ ਥੈਂਕਫੁਲੀ ਪੁਲਿਸ ਪਾਰਟੀ ਦੇ ਨਹੀਂ ਲੱਗੇ। ਰਿਟੈਲੀਏਟਰੀ ਫਾਇਰ 'ਚ ਇੱਕੋ ਹੀ ਫਾਇਰ ਪੁਲਿਸ ਪਾਰਟੀ ਨੇ ਕੀਤਾ, ਜੋ ਕਿ ਇਹਦੇ ਲੈਗ 'ਤੇ, ਇਹਦੇ ਨੀ 'ਚ ਲੱਗਿਆ ਹੈਗਾ ਤੇ ਇਹਦੇ ਕੋਲੋਂ 534 534 ਗ੍ਰਾਮ ਹੈਰੋਇਨ ਦੀ ਅਸੀਂ ਬਰਾਮਦ ਕਰ ਲਈ ਹੈ।
ਵੈਪਨ ਵਗੈਰਾ ਵੀ ਬਰਾਮਦ ਕੀਤੇ?
ਇੱਕ PX5 pistol ਜਿਹਦੇ ਨਾਲ ਇਹਨੇ ਫਾਇਰ ਕੀਤੇ ਸੀਗੇ ਪੁਲਿਸ ਪਾਰਟੀ ਤੇ, ਦੋ ਰਾਊਂਡ ਫਾਇਰ ਕੀਤੇ ਸੀਗੇ, ਉਹ ਵੀ ਅਸੀਂ ਰਿਕਵਰ ਕਰ ਲਿਆ।
ਇਸ ਦੇ ਸਾਥੀ ਹੋਰ ਵੀ ਸੀ?
ਇੱਥੇ ਇਹ ਇਕੱਲਾ ਹੀ ਸੀਗਾ ਤੇ ਇਹਦੇ ਹੋਰ ਵੀ ਜਿਹੜੇ ਸਾਥੀ ਜਿਹੜੇ ਪੁਰਾਣੇ ਵੀ ਕ੍ਰਾਈਮ 'ਚ ਇਨਵੋਲਵ ਸੀਗੇ, ਸਾਨੂੰ ਉਹਨਾਂ ਦੀ ਵੀ ਭਾਲ ਹੈ। ਅਸੀਂ ਜਲਦ ਤੋਂ ਜਲਦ ਉਹਨਾਂ ਦੀ ਵੀ ਗ੍ਰਿਫਤਾਰੀ ਕਰਕੇ ਉਹਨਾਂ ਤੇ ਵੀ ਸਟਰੋਂਗ ਐਕਸ਼ਨ ਲਵਾਂਗੇ।
ਸਰ, ਇਹਨਾਂ ਵਿੱਚ ਇਹ ਉਹੀ ਆ ਜੋ ਕੁਛ ਦਿਨ ਪਹਿਲਾਂ ਅਟਾਰੀ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ, ਇਹਨਾਂ ਕੋਲ ਹੈਰੋਇਨ ਬਰਾਮਦ ਕੀਤੀ ਗਈ, ਉਹੀ ਆ?
ਤੇ ਪੁਲਿਸ ਨੇ ਨਸ਼ਾ ਪਿੰਡ
ਜੀ ਬਿਲਕੁਲ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ 11 ਤਰੀਕ ਨੂੰ ਜਿਹੜੀ FIR register ਹੁੰਦੀ ਹੈ ਨੇਸ਼ਟੇ ਪਿੰਡ 'ਚ, ਜਿਹੜਾ ਇਹਨਾਂ ਨੇ ਵਿਅਕਤੀਆਂ ਵੱਲੋਂ ਇੱਕ ਬੰਦੇ ਦੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਸੀਗਾ, ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀਗਾ, ਬਟ ਉਸ ਬੰਦੇ ਤੇ ਲੱਗਿਆ ਸੀਗਾ ਤੇ ਉਹ ਜਿਹੜਾ ਇਹ ਹੈਪੀ ਹੈਗਾ ਉਸੇ ਚੀਜ਼ 'ਚ ਇਨਵੋਲਵ ਹੈਗਾ।
ਤੇ ਹੋਰ ਵੀ ਕੋਈ ਸਾਥੀ ਇਹਦੇ ਨਾਲ?
ਇਹਦੇ ਹੋਰ ਵੀ ਸਾਥੀ ਹੈ, ਸਾਨੂੰ ਉਹਨਾਂ ਦੀ ਸਾਰਿਆਂ ਦੀ ਭਾਲ ਹੈ ਤੇ ਉਹਨੂੰ ਵੀ ਜਲਦ ਅਸੀਂ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਭੇਜਾਂਗੇ। ਧੰਨਵਾਦ।
ਪ੍ਰਿਯੰਕਾ, ਤੁਸੀਂ Daily Post Punjabi. ਤਾਂ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੱਡਾ ਐਨਕਾਊਂਟਰ ਕੀਤਾ ਗਿਆ ਹੈ। ਦਰਅਸਲ ਬੀਤੇ ਦਿਨੀ ਪੁਲਿਸ ਦੇ ਵੱਲੋਂ ਇੱਕ ਨਸ਼ਾ ਤਸਕਰ, ਜਿਸ ਦੇ ਕੋਲੋਂ 5 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਸੀ, ਪੁਲਿਸ ਨੇ ਉਸ ਨੂੰ ਰੋਕਣ ਦਾ ਇਸ਼ਾਰਾ ਕੀਤਾ ਸੀ, ਪਰ ਉਹ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਫਰਾਰ ਹੋ ਗਿਆ ਸੀ ਤੇ ਉਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਦੀ ਪੈੜ ਨਾਪ ਰਹੀ ਸੀ। ਇਹੀ ਨਹੀਂ, ਉਸਨੇ ਪੁਲਿਸ ਦੇ ਉੱਤੇ ਜਦੋਂ ਫਾਇਰਿੰਗ ਕੀਤੀ ਸੀ ਤਾਂ ਇੱਕ ਵਿਅਕਤੀ ਨੂੰ ਉੱਥੇ ਗੋਲੀ ਲੱਗੀ ਸੀ, ਜਿਸ ਦੇ ਚਲਦਿਆਂ ਉਸ ਦੀ ਮੌਤ ਵੀ ਹੋ ਗਈ ਸੀ। ਤੇ ਅੱਜ ਪੁਲਿਸ ਨੂੰ ਜਿਵੇਂ ਪਤਾ ਲੱਗਿਆ ਕਿ ਉਹ ਤਸਕਰ ਇੱਥੇ ਘੁੰਮ ਰਿਹਾ, ਤਾਂ ਪੁਲਿਸ ਨੇ ਮੁੜ ਕੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਉਸਨੇ ਮੁੜ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਉਸ ਦਾ ਐਨਕਾਊਂਟਰ ਕੀਤਾ ਗਿਆ। ਅੰਮ੍ਰਿਤਸਰ ਦਾ ਸਾਰਾ ਮਾਮਲਾ ਦੱਸਿਆ ਜਾ ਰਿਹਾ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜ਼ਖਮੀ ਹਾਲਤ ਦੇ ਵਿੱਚ ਨਸ਼ਾ ਤਸਕਰ ਨੂੰ ਹਸਪਤਾਲ ਵੀ ਲਿਆਂਦਾ ਗਿਆ। ਤਾਂ ਪੁਲਿਸ ਦੇ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਬੀਤੇ ਦਿਨੀ ਘਰਿੰਡਾ ਥਾਣੇ ਦੇ ਵਿੱਚ ਇਸ ਵਿਅਕਤੀ ਨੂੰ ਲੈ ਕੇ ਪਰਚਾ ਵੀ ਦਰਜ ਹੋਇਆ ਸੀ। ਇਸ ਦੇ ਕੋਲੋਂ 5 ਕਿਲੋ ਹੈਰੋਇਨ ਫੜੀ ਗਈ ਸੀ ਤੇ ਹੁਣ ਪੁਲਿਸ ਨੇ ਇਸ ਦਾ ਐਨਕਾਊਂਟਰ ਕਰ ਦਿੱਤਾ। ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ ਦੇ ਵੱਲੋਂ ਇਹ ਦੱਸਿਆ ਗਿਆ ਕਿ ਉਕਤ ਵਿਅਕਤੀ ਜਿਹੜਾ ਹੈ ਉਸ ਦੇ ਉੱਤੇ ਪਹਿਲਾਂ ਵੀ ਪਰਚੇ ਦਰਜ ਨੇ। ਪੁਲਿਸ ਨੇ ਇਸ ਨੂੰ ਰੋਕਣ ਦਾ ਇਸ਼ਾਰਾ ਕੀਤਾ ਸੀ, ਪਰ ਇਹ ਨਹੀਂ ਰੁਕਿਆ। ਇਹੀ ਨਹੀਂ, ਪੁਲਿਸ ਪਾਰਟੀ ਦੇ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਇਸ ਨੇ ਪਹਿਲਾਂ ਵੀ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਸੀ ਤੇ ਅੱਜ ਵੀ ਜਦੋਂ ਇਸ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਇਸਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਹੈ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਇਸ ਦਾ ਐਨਕਾਊਂਟਰ ਕੀਤਾ ਗਿਆ। ਗੋਲੀ ਇਸ ਦੇ ਲੱਤ ਵਿੱਚ ਲੱਗੀ ਹੈ ਤੇ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਲਾਜ ਦੇ ਲਈ ਹਸਪਤਾਲ ਵੀ ਲਿਆਂਦਾ ਗਿਆ। ਇਸ ਬਾਬਤ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ।
ਜੇ ਕਦੇ ਕੀਤਾ ਤਾਂ ਕਿਸ ਦਾ ਕੀਤਾ ਗਿਆ?
ਇੱਥੇ ਜੀ 11 ਤਰੀਕ ਨੂੰ ਸਾਡੇ ਇੱਕ FIR register ਹੋਈ ਸੀ ਥਾਣੇ ਘਰਿੰਡੇ, ਜਿੱਥੇ ਨੇਸ਼ਟੇ ਪਿੰਡ 'ਚ ਇੱਕ ਵਿਅਕਤੀ ਬਾਈਕ ਤੇ ਵਿਅਕਤੀ ਸੀਗੇ, ਹਰਪ੍ਰੀਤ ਹੈਪੀ ਤੇ ਉਹਦੇ ਸਾਥੀ ਸੀਗੇ, ਜਿਹੜਿਆਂ ਨੇ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੇ ਰੋਕਣ ਦੀ ਬਜਾਏ ਫਾਇਰ ਕੀਤਾ, ਜੋ ਇੱਕ ਰਾਹਗੀਰ ਗੁਰਜੀਤ ਏਲੀਅਸ ਬਿੱਲਾ ਤੇ ਫਾਇਰ ਉਹ ਰਾਊਂਡ ਜਿਹੜਾ ਉਹ ਫਾਇਰ ਹੋ ਕੇ ਉਹਦੀ ਤੇ ਉਹ ਗੁਰਜੀਤ ਬਿੱਲਾ ਦੀ ਡੈਥ ਹੋ ਗਈ ਸੀਗੀ। ਇਸ ਤੋਂ ਬਾਅਦ ਜਦੋਂ ਅਸੀਂ ਸਾਡੀ ਪੁਲਿਸ ਪਾਰਟੀ ਨੇ ਉੱਥੇ ਚੈਕਿੰਗ ਵੀ ਕੀਤੀ, ਉਹਦੇ ਉੱਥੇ ਏਰੀਆ 'ਚੋਂ ਹੀ 5 ਕਿਲੋ ਹੈਰੋਇਨ ਵੀ ਬਰਾਮਦ ਹੋ ਗਈ ਸੀ, ਜਿਹੜੇ ਹੈਪੀ ਤੇ ਇਹਦੇ ਸਾਥੀ ਸੀਗੇ ਸੁੱਟ ਕੇ ਭੱਜ ਗਏ ਸੀਗੇ। ਅੱਜ ਸਾਡੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਕਿ ਇਹ ਜਿਹੜਾ ਹਰਪ੍ਰੀਤ ਹੈਪੀ ਹੈਗਾ, ਇਹ ਇੱਥੇ ਡਿਫੈਂਸ ਡਰੇਨ ਜਿਹੜਾ ਬਿਲਕੁਲ ਅਟਾਰੀ ਦੇ ਨਾਲ ਨਾਲ, ਬਾਰਡਰ ਦੇ ਨਾਲ ਨਾਲ ਹੈਗੀ ਹੈ, ਉੱਥੇ ਇਹਦੀ ਮੂਵਮੈਂਟ ਹੈਗੀ ਹੈ। ਜਦੋਂ ਅਸੀਂ ਇਹਨੂੰ ਮੂਵਮੈਂਟ ਨੂੰ ਟਰੈਕ ਕਰਦੇ ਹੋਏ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਸਾਡੀ ਪੁਲਿਸ ਪਾਰਟੀ ਨੇ, ਤੇ ਫਿਰ ਇਹਨੇ ਦੁਬਾਰਾ ਪੁਲਿਸ ਪਾਰਟੀ 'ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਦੋ ਰਾਊਂਡ ਇਹਨੇ ਫਾਇਰ ਕੀਤੇ, ਜਿਹੜੇ ਸਾਡੇ ਥੈਂਕਫੁਲੀ ਪੁਲਿਸ ਪਾਰਟੀ ਦੇ ਨਹੀਂ ਲੱਗੇ। ਰਿਟੈਲੀਏਟਰੀ ਫਾਇਰ 'ਚ ਇੱਕੋ ਹੀ ਫਾਇਰ ਪੁਲਿਸ ਪਾਰਟੀ ਨੇ ਕੀਤਾ, ਜੋ ਕਿ ਇਹਦੇ ਲੈਗ 'ਤੇ, ਇਹਦੇ ਨੀ 'ਚ ਲੱਗਿਆ ਹੈਗਾ, ਤੇ ਇਹਦੇ ਕੋਲੋਂ 534 ਗ੍ਰਾਮ ਹੈਰੋਇਨ ਵੀ ਅਸੀਂ ਬਰਾਮਦ ਕਰ ਲਈ ਹੈ।
ਵੈਪਨ ਵਗੈਰਾ ਵੀ ਬਰਾਮਦ ਕੀਤੇ?
ਇੱਕ PX5 pistol ਜਿਹਦੇ ਨਾਲ ਇਹਨੇ ਫਾਇਰ ਕੀਤੇ ਸੀਗੇ ਪੁਲਿਸ ਪਾਰਟੀ ਤੇ, ਦੋ ਰਾਊਂਡ ਫਾਇਰ ਕੀਤੇ ਸੀਗੇ, ਉਹ ਵੀ ਅਸੀਂ ਰਿਕਵਰ ਕਰ ਲਿਆ।
ਇਸ ਦੇ ਸਾਥੀ ਹੋਰ ਵੀ ਸੀ?
ਇੱਥੇ ਇਹ ਇਕੱਲਾ ਹੀ ਸੀਗਾ ਤੇ ਇਹਦੇ ਹੋਰ ਵੀ ਜਿਹੜੇ ਸਾਥੀ ਜਿਹੜੇ ਪੁਰਾਣੇ ਵੀ ਕ੍ਰਾਈਮ 'ਚ ਇਨਵੋਲਵ ਸੀਗੇ, ਸਾਨੂੰ ਉਹਨਾਂ ਦੀ ਵੀ ਭਾਲ ਹੈ। ਅਸੀਂ ਜਲਦ ਤੋਂ ਜਲਦ ਉਹਨਾਂ ਦੀ ਵੀ ਗ੍ਰਿਫਤਾਰੀ ਕਰਕੇ ਉਹਨਾਂ 'ਤੇ ਵੀ ਸਟਰੋਂਗ ਐਕਸ਼ਨ ਲਵਾਂਗੇ।
ਸਰ, ਇਹਨਾਂ ਵਿੱਚ ਇਹ ਉਹੀ ਆ ਜੋ ਕੁਝ ਦਿਨ ਪਹਿਲਾਂ ਅਟਾਰੀ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ, ਇਹਨਾਂ ਕੋਲ ਹੈਰੋਇਨ ਬਰਾਮਦ ਕੀਤੀ ਗਈ, ਉਹੀ ਆ?
ਨਸ਼ਾ ਪਿੰਡ
ਜੀ ਬਿਲਕੁਲ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ 11 ਤਰੀਕ ਨੂੰ ਜਿਹੜੀ FIR register ਹੁੰਦੀ ਹੈ, ਨੇਸ਼ਟੇ ਪਿੰਡ 'ਚ ਜਿਹੜਾ ਇਹਨਾਂ ਨੇ ਵਿਅਕਤੀਆਂ ਵੱਲੋਂ ਇੱਕ ਬੰਦੇ ਦੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਸੀਗਾ, ਪੁਲਿਸ ਪਾਰਟੀ 'ਤੇ ਫਾਇਰ ਕੀਤਾ ਸੀਗਾ, ਬਟ ਉਸ ਬੰਦੇ 'ਤੇ ਲੱਗਿਆ ਸੀਗਾ, ਤੇ ਉਹ ਜਿਹੜਾ ਇਹ ਹੈਪੀ ਹੈਗਾ ਉਸੇ ਚੀਜ਼ 'ਚ ਇਨਵੋਲਵ ਹੈ।
ਤੇ ਹੋਰ ਵੀ ਕੋਈ ਸਾਥੀ ਦੇ ਹੈਗੇ ਨਾਲ?
ਇਹਦੇ ਹੋਰ ਵੀ ਸਾਥੀ ਹੈ, ਸਾਨੂੰ ਉਹਨਾਂ ਦੀ ਸਾਰਿਆਂ ਦੀ ਭਾਲ ਹੈ ਤੇ ਉਹਨੂੰ ਵੀ ਜਲਦ ਅਸੀਂ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਭੇਜਾਂਗੇ। ਧੰਨਵਾਦ।
ਜੇਕਰ।
ਪ੍ਰਿਯੰਕਾ, ਤੁਸੀਂ Daily Post Punjabi. ਤਾਂ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੱਡਾ ਐਨਕਾਊਂਟਰ ਕੀਤਾ ਗਿਆ ਹੈ। ਦਰਅਸਲ ਬੀਤੇ ਦਿਨੀ ਪੁਲਿਸ ਦੇ ਵੱਲੋਂ ਇੱਕ ਨਸ਼ਾ ਤਸਕਰ, ਜਿਸ ਦੇ ਕੋਲੋਂ 5 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਸੀ, ਪੁਲਿਸ ਨੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਸੀ, ਪਰ ਉਹ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਫਰਾਰ ਹੋ ਗਿਆ ਸੀ ਤੇ ਉਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਦੀ ਪੈੜ ਨਾਪ ਰਹੀ ਸੀ। ਇਹੀ ਨਹੀਂ, ਉਸਨੇ ਪੁਲਿਸ ਦੇ ਉੱਤੇ ਜਦੋਂ ਫਾਇਰਿੰਗ ਕੀਤੀ ਸੀ ਤਾਂ ਇੱਕ ਵਿਅਕਤੀ ਨੂੰ ਉੱਥੇ ਗੋਲੀ ਲੱਗੀ ਸੀ, ਜਿਸ ਦੇ ਚਲਦਿਆਂ ਉਸ ਦੀ ਮੌਤ ਵੀ ਹੋ ਗਈ ਸੀ। ਤੇ ਅੱਜ ਪੁਲਿਸ ਨੂੰ ਜਿਵੇਂ ਪਤਾ ਲੱਗਿਆ ਕਿ ਉਹ ਤਸਕਰ ਇੱਥੇ ਘੁੰਮ ਰਿਹਾ, ਤਾਂ ਪੁਲਿਸ ਨੇ ਮੁੜ ਕੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਉਸਨੇ ਮੁੜ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਉਸ ਦਾ ਐਨਕਾਊਂਟਰ ਕੀਤਾ ਗਿਆ। ਅੰਮ੍ਰਿਤਸਰ ਦਾ ਸਾਰਾ ਮਾਮਲਾ ਦੱਸਿਆ ਜਾ ਰਿਹਾ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜ਼ਖਮੀ ਹਾਲਤ ਦੇ ਵਿੱਚ ਨਸ਼ਾ ਤਸਕਰ ਨੂੰ ਹਸਪਤਾਲ ਵੀ ਲਿਆਂਦਾ ਗਿਆ। ਤਾਂ ਪੁਲਿਸ ਦੇ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਬੀਤੇ ਦਿਨੀ ਘਰਿੰਡਾ ਥਾਣੇ ਦੇ ਵਿੱਚ ਇਸ ਵਿਅਕਤੀ ਨੂੰ ਲੈ ਕੇ ਪਰਚਾ ਵੀ ਦਰਜ ਹੋਇਆ ਸੀ। ਇਸ ਦੇ ਕੋਲੋਂ 5 ਕਿਲੋ ਹੈਰੋਇਨ ਫੜੀ ਗਈ ਸੀ ਤੇ ਹੁਣ ਪੁਲਿਸ ਨੇ ਇਸ ਦਾ ਐਨਕਾਊਂਟਰ ਕਰ ਦਿੱਤਾ। ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ ਦੇ ਵੱਲੋਂ ਇਹ ਦੱਸਿਆ ਗਿਆ ਕਿ ਉਕਤ ਵਿਅਕਤੀ ਜਿਹੜਾ ਹੈ, ਉਸ ਦੇ ਉੱਤੇ ਪਹਿਲਾਂ ਵੀ ਪਰਚੇ ਦਰਜ ਨੇ। ਪੁਲਿਸ ਨੇ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਸੀ, ਪਰ ਇਹ ਨਹੀਂ ਰੁਕਿਆ। ਇਹੀ ਨਹੀਂ, ਪੁਲਿਸ ਪਾਰਟੀ ਦੇ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਇਸ ਨੇ ਪਹਿਲਾਂ ਵੀ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਸੀ ਤੇ ਅੱਜ ਵੀ ਜਦੋਂ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਸਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਹੈ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਇਸ ਦਾ ਐਨਕਾਊਂਟਰ ਕੀਤਾ ਗਿਆ। ਗੋਲੀ ਇਸ ਦੇ ਲੱਤ ਵਿੱਚ ਲੱਗੀ ਹੈ ਤੇ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਲਾਜ ਦੇ ਲਈ ਹਸਪਤਾਲ ਵੀ ਲਿਆਂਦਾ ਗਿਆ। ਇਸ ਬਾਬਤ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ।
ਜੇ ਕਦੇ ਕੀਤਾ ਤਾਂ ਕਿਸ ਦਾ ਕੀਤਾ ਗਿਆ?
ਇੱਥੇ ਜੀ 11 ਤਰੀਕ ਨੂੰ ਸਾਡੇ ਇੱਕ FIR register ਹੋਈ ਸੀ ਥਾਣੇ ਘਰਿੰਡੇ, ਜਿੱਥੇ ਨੇਸ਼ਟੇ ਪਿੰਡ 'ਚ ਇੱਕ ਵਿਅਕਤੀ, ਬਾਈਕ ਤੇ ਵਿਅਕਤੀ ਸੀਗੇ, ਹਰਪ੍ਰੀਤ ਹੈਪੀ ਤੇ ਉਹਦੇ ਸਾਥੀ ਸੀਗੇ, ਜਿਹੜਿਆਂ ਨੇ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੇ ਰੋਕਣ ਦੀ ਬਜਾਏ ਫਾਇਰ ਕੀਤਾ, ਜੋ ਇੱਕ ਰਾਹਗੀਰ ਗੁਰਜੀਤ ਏਲੀਅਸ ਬਿੱਲਾ ਤੇ ਫਾਇਰ ਉਹ ਰਾਊਂਡ ਜਿਹੜਾ ਉਹ ਫਾਇਰ ਹੋ ਕੇ ਉਹਦੀ ਤੇ ਉਹ ਗੁਰਜੀਤ ਬਿੱਲਾ ਦੀ ਡੈਥ ਹੋ ਗਈ ਸੀਗੀ। ਇਸ ਤੋਂ ਬਾਅਦ ਜਦੋਂ ਅਸੀਂ ਸਾਡੀ ਪੁਲਿਸ ਪਾਰਟੀ ਨੇ ਉੱਥੇ ਚੈਕਿੰਗ ਵੀ ਕੀਤੀ, ਉਹਦੇ ਉੱਥੇ ਏਰੀਆ 'ਚੋਂ ਹੀ 5 ਕਿਲੋ ਹੈਰੋਇਨ ਵੀ ਬਰਾਮਦ ਹੋ ਗਈ ਸੀ, ਜਿਹੜੇ ਹੈਪੀ ਤੇ ਇਹਦੇ ਸਾਥੀ ਸੀਗੇ ਸੁੱਟ ਕੇ ਭੱਜ ਗਏ ਸੀਗੇ। ਅੱਜ ਸਾਡੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਕਿ ਇਹ ਜਿਹੜਾ ਹਰਪ੍ਰੀਤ ਹੈਪੀ ਹੈਗਾ, ਇਹ ਇੱਥੇ ਡਿਫੈਂਸ ਡਰੇਨ ਜਿਹੜਾ ਬਿਲਕੁਲ ਅਟਾਰੀ ਦੇ ਨਾਲ ਨਾਲ, ਬਾਰਡਰ ਦੇ ਨਾਲ ਨਾਲ ਹੈਗੀ ਹੈ, ਉੱਥੇ ਇਹਦੀ ਮੂਵਮੈਂਟ ਹੈਗੀ ਹੈ। ਜਦੋਂ ਅਸੀਂ ਇਹਨੂੰ ਮੂਵਮੈਂਟ ਨੂੰ ਟਰੈਕ ਕਰਦੇ ਹੋਏ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਸਾਡੀ ਪੁਲਿਸ ਪਾਰਟੀ ਨੇ, ਤੇ ਫਿਰ ਇਹਨੇ ਦੁਬਾਰਾ ਪੁਲਿਸ ਪਾਰਟੀ 'ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਦੋ ਰਾਊਂਡ ਇਹਨੇ ਫਾਇਰ ਕੀਤੇ, ਜਿਹੜੇ ਸਾਡੇ ਥੈਂਕਫੁਲੀ ਪੁਲਿਸ ਪਾਰਟੀ ਦੇ ਨਹੀਂ ਲੱਗੇ। ਰਿਟੈਲੀਏਟਰੀ ਫਾਇਰ 'ਚ ਇੱਕੋ ਹੀ ਫਾਇਰ ਪੁਲਿਸ ਪਾਰਟੀ ਨੇ ਕੀਤਾ, ਜੋ ਕਿ ਇਹਦੇ ਲੈਗ 'ਤੇ, ਇਹਦੇ ਨੀ 'ਚ ਲੱਗਿਆ ਹੈਗਾ, ਤੇ ਇਹਦੇ ਕੋਲੋਂ 534 ਗ੍ਰਾਮ ਹੈਰੋਇਨ ਵੀ ਅਸੀਂ ਬਰਾਮਦ ਕਰ ਲਈ ਹੈ।
ਵੈਪਨ ਵਗੈਰਾ ਵੀ ਬਰਾਮਦ ਕੀਤੇ?
ਇੱਕ PX5 pistol, ਜਿਹਦੇ ਨਾਲ ਇਹਨੇ ਫਾਇਰ ਕੀਤੇ ਸੀਗੇ, ਪੁਲਿਸ ਪਾਰਟੀ ਤੇ ਦੋ ਰਾਊਂਡ ਫਾਇਰ ਕੀਤੇ ਸੀਗੇ, ਉਹ ਵੀ ਅਸੀਂ ਰਿਕਵਰ ਕਰ ਲਿਆ।
ਇਸ ਦੇ ਸਾਥੀ ਹੋਰ ਵੀ ਸੀ?
ਇੱਥੇ ਇਹ ਇਕੱਲਾ ਹੀ ਸੀਗਾ ਤੇ ਇਹਦੇ ਹੋਰ ਵੀ ਜਿਹੜੇ ਸਾਥੀ ਜਿਹੜੇ ਪੁਰਾਣੇ ਵੀ ਕ੍ਰਾਈਮ 'ਚ ਇਨਵੋਲਵ ਸੀਗੇ, ਸਾਨੂੰ ਉਹਨਾਂ ਦੀ ਵੀ ਭਾਲ ਹੈ। ਅਸੀਂ ਜਲਦ ਤੋਂ ਜਲਦ ਉਹਨਾਂ ਦੀ ਵੀ ਗ੍ਰਿਫਤਾਰੀ ਕਰਕੇ ਉਹਨਾਂ 'ਤੇ ਵੀ ਸਟਰੋਂਗ ਐਕਸ਼ਨ ਲਵਾਂਗੇ।
ਸਰ, ਇਹਨਾਂ ਵਿੱਚ ਇਹ ਉਹੀ ਆ ਜੋ ਕੁਝ ਦਿਨ ਪਹਿਲਾਂ ਅਟਾਰੀ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ, ਇਹਨਾਂ ਕੋਲ ਹੈਰੋਇਨ ਬਰਾਮਦ ਕੀਤੀ ਗਈ, ਉਹੀ ਆ?
ਨਸ਼ਾ ਪਿੰਡ।
ਜੀ ਬਿਲਕੁਲ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ 11 ਤਰੀਕ ਨੂੰ ਜਿਹੜੀ FIR register ਹੁੰਦੀ ਹੈ ਨੇਸ਼ਟੇ ਪਿੰਡ 'ਚ, ਜਿਹੜਾ ਇਹਨਾਂ ਨੇ ਵਿਅਕਤੀਆਂ ਵੱਲੋਂ ਇੱਕ ਬੰਦੇ ਦੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਸੀਗਾ, ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀਗਾ, ਬਟ ਉਸ ਬੰਦੇ ਤੇ ਲੱਗਿਆ ਸੀਗਾ, ਤੇ ਉਹ ਜਿਹੜਾ ਇਹ ਹੈਪੀ ਹੈਗਾ ਉਸੇ ਚੀਜ਼ 'ਚ ਇਨਵੋਲਵ ਹੈ।
ਤੇ ਹੋਰ ਵੀ ਕੋਈ ਸਾਥੀ ਦੇ ਹੈਗੇ ਨਾਲ?
ਇਹਦੇ ਹੋਰ ਵੀ ਸਾਥੀ ਹੈ, ਸਾਨੂੰ ਉਹਨਾਂ ਦੀ ਸਾਰਿਆਂ ਦੀ ਭਾਲ ਹੈ ਤੇ ਉਹਨੂੰ ਵੀ ਜਲਦ ਅਸੀਂ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਭੇਜਾਂਗੇ। ਧੰਨਵਾਦ।
ਜੇ।
ਪ੍ਰਿਯੰਕਾ, ਤੁਸੀਂ daily post Punjabi. ਤਾਂ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੱਡਾ ਐਨਕਾਊਂਟਰ ਕੀਤਾ ਗਿਆ ਹੈ। ਦਰਅਸਲ ਬੀਤੇ ਦਿਨੀ ਪੁਲਿਸ ਦੇ ਵੱਲੋਂ ਇੱਕ ਨਸ਼ਾ ਤਸਕਰ, ਜਿਸ ਦੇ ਕੋਲੋਂ 5 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਸੀ। ਪੁਲਿਸ ਨੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਸੀ, ਪਰ ਉਹ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਫਰਾਰ ਹੋ ਗਿਆ ਸੀ ਤੇ ਉਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਦੀ ਪੈੜ ਨਾਪ ਰਹੀ ਸੀ। ਇਹੀ ਨਹੀਂ, ਉਸਨੇ ਪੁਲਿਸ ਦੇ ਉੱਤੇ ਜਦੋਂ ਫਾਇਰਿੰਗ ਕੀਤੀ ਸੀ ਤਾਂ ਇੱਕ ਵਿਅਕਤੀ ਨੂੰ ਉੱਥੇ ਗੋਲੀ ਲੱਗੀ ਸੀ, ਜਿਸ ਦੇ ਚਲਦਿਆਂ ਉਸ ਦੀ ਮੌਤ ਵੀ ਹੋ ਗਈ ਸੀ। ਤੇ ਅੱਜ ਪੁਲਿਸ ਨੂੰ ਜਿਵੇਂ ਪਤਾ ਲੱਗਿਆ ਕਿ ਉਹ ਤਸਕਰ ਇੱਥੇ ਘੁੰਮ ਰਿਹਾ, ਤਾਂ ਪੁਲਿਸ ਨੇ ਮੁੜ ਕੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਉਸਨੇ ਮੁੜ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਉਸ ਦਾ ਐਨਕਾਊਂਟਰ ਕੀਤਾ ਗਿਆ। ਅੰਮ੍ਰਿਤਸਰ ਦਾ ਸਾਰਾ ਮਾਮਲਾ ਦੱਸਿਆ ਜਾ ਰਿਹਾ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜ਼ਖਮੀ ਹਾਲਤ ਦੇ ਵਿੱਚ ਨਸ਼ਾ ਤਸਕਰ ਨੂੰ ਹਸਪਤਾਲ ਵੀ ਲਿਆਂਦਾ ਗਿਆ। ਤਾਂ ਪੁਲਿਸ ਦੇ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਬੀਤੇ ਦਿਨੀ ਘਰਿੰਡਾ ਥਾਣੇ ਦੇ ਵਿੱਚ ਇਸ ਵਿਅਕਤੀ ਨੂੰ ਲੈ ਕੇ ਪਰਚਾ ਵੀ ਦਰਜ ਹੋਇਆ ਸੀ। ਇਸ ਦੇ ਕੋਲੋਂ 5 ਕਿਲੋ ਹੈਰੋਇਨ ਫੜੀ ਗਈ ਸੀ ਤੇ ਹੁਣ ਪੁਲਿਸ ਨੇ ਇਸ ਦਾ ਐਨਕਾਊਂਟਰ ਕਰ ਦਿੱਤਾ। ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ ਦੇ ਵੱਲੋਂ ਇਹ ਦੱਸਿਆ ਗਿਆ ਕਿ ਉਕਤ ਵਿਅਕਤੀ ਜਿਹੜਾ ਹੈ ਉਸ ਦੇ ਉੱਤੇ ਪਹਿਲਾਂ ਵੀ ਪਰਚੇ ਦਰਜ ਨੇ। ਪੁਲਿਸ ਨੇ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਸੀ, ਪਰ ਇਹ ਨਹੀਂ ਰੁਕਿਆ। ਇਹੀ ਨਹੀਂ, ਪੁਲਿਸ ਪਾਰਟੀ ਦੇ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਇਸ ਨੇ ਪਹਿਲਾਂ ਵੀ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਸੀ ਤੇ ਅੱਜ ਵੀ ਜਦੋਂ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਸਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਹੈ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਇਸ ਦਾ ਐਨਕਾਊਂਟਰ ਕੀਤਾ ਗਿਆ। ਗੋਲੀ ਇਸ ਦੇ ਲੱਤ ਵਿੱਚ ਲੱਗੀ ਹੈ ਤੇ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਲਾਜ ਦੇ ਲਈ ਹਸਪਤਾਲ ਵੀ ਲਿਆਂਦਾ ਗਿਆ। ਇਸ ਬਾਬਤ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ।
ਜੇ ਕਦੇ ਕੀਤਾ ਤਾਂ ਕਿਸ ਦਾ ਕੀਤਾ ਗਿਆ?
ਇੱਥੇ ਜੀ 11 ਤਰੀਕ ਨੂੰ ਸਾਡੇ ਇੱਕ FIR register ਹੋਈ ਸੀ ਥਾਣੇ ਘਰਿੰਡੇ, ਜਿੱਥੇ ਨੇਸਟੇ ਪਿੰਡ 'ਚ ਇੱਕ ਵਿਅਕਤੀ, ਬਾਈਕ ਤੇ ਵਿਅਕਤੀ ਸੀਗੇ, ਹਰਪ੍ਰੀਤ ਹੈਪੀ ਤੇ ਉਹਦੇ ਸਾਥੀ ਸੀਗੇ, ਜਿਹੜਿਆਂ ਨੇ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੇ ਰੋਕਣ ਦੀ ਬਜਾਏ ਫਾਇਰ ਕੀਤਾ, ਜੋ ਇੱਕ ਰਾਹਗੀਰ ਗੁਰਜੀਤ ਏਲੀਅਸ ਬਿੱਲਾ ਤੇ ਫਾਇਰ ਉਹ ਰਾਊਂਡ ਜਿਹੜਾ ਉਹ ਫਾਇਰ ਹੋ ਕੇ ਉਹਦੀ ਤੇ ਉਹ ਗੁਰਜੀਤ ਬਿੱਲਾ ਦੀ ਡੈਥ ਹੋ ਗਈ ਸੀਗੀ। ਇਸ ਤੋਂ ਬਾਅਦ ਜਦੋਂ ਅਸੀਂ ਸਾਡੀ ਪੁਲਿਸ ਪਾਰਟੀ ਨੇ ਉੱਥੇ ਚੈਕਿੰਗ ਵੀ ਕੀਤੀ, ਉਹਦੇ ਉੱਥੇ ਏਰੀਆ 'ਚੋਂ ਹੀ 5 ਕਿਲੋ ਹੈਰੋਇਨ ਵੀ ਬਰਾਮਦ ਹੋ ਗਈ ਸੀ, ਜਿਹੜੇ ਹੈਪੀ ਤੇ ਇਹਦੇ ਸਾਥੀ ਸੀਗੇ ਸੁੱਟ ਕੇ ਭੱਜ ਗਏ ਸੀਗੇ। ਅੱਜ ਸਾਡੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਕਿ ਇਹ ਜਿਹੜਾ ਹਰਪ੍ਰੀਤ ਹੈਪੀ ਹੈਗਾ, ਇਹ ਇੱਥੇ ਡਿਫੈਂਸ ਡਰੇਨ ਜਿਹੜਾ ਬਿਲਕੁਲ ਅਟਾਰੀ ਦੇ ਨਾਲ ਨਾਲ, ਬਾਰਡਰ ਦੇ ਨਾਲ ਨਾਲ ਹੈਗੀ ਹੈ, ਉੱਥੇ ਇਹਦੀ ਮੂਵਮੈਂਟ ਹੈਗੀ ਹੈ। ਜਦੋਂ ਅਸੀਂ ਇਹਨੂੰ ਮੂਵਮੈਂਟ ਨੂੰ ਟਰੈਕ ਕਰਦੇ ਹੋਏ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਸਾਡੀ ਪੁਲਿਸ ਪਾਰਟੀ ਨੇ, ਤੇ ਫਿਰ ਇਹਨੇ ਦੁਬਾਰਾ ਪੁਲਿਸ ਪਾਰਟੀ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਦੋ ਰਾਊਂਡ ਇਹਨੇ ਫਾਇਰ ਕੀਤੇ, ਜਿਹੜੇ ਸਾਡੇ ਥੈਂਕਫੁਲੀ ਪੁਲਿਸ ਪਾਰਟੀ ਦੇ ਨਹੀਂ ਲੱਗੇ। ਰਿਟੈਲੀਏਟਰੀ ਫਾਇਰ 'ਚ ਇੱਕੋ ਹੀ ਫਾਇਰ ਪੁਲਿਸ ਪਾਰਟੀ ਨੇ ਕੀਤਾ, ਜੋ ਕਿ ਇਹਦੇ ਲੈਗ 'ਤੇ, ਇਹਦੇ ਨੀ 'ਚ ਲੱਗਿਆ ਹੈਗਾ ਤੇ ਇਹਦੇ ਕੋਲੋਂ 534 ਗ੍ਰਾਮ ਹੈਰੋਇਨ ਵੀ ਅਸੀਂ ਬਰਾਮਦ ਕਰ ਲਈ ਹੈ।
ਵੈਪਨ ਵਗੈਰਾ ਵੀ ਬਰਾਮਦ ਕੀਤੇ?
ਇੱਕ PX5 pistol ਜਿਹਦੇ ਨਾਲ ਇਹਨੇ ਫਾਇਰ ਕੀਤੇ ਸੀਗੇ ਪੁਲਿਸ ਪਾਰਟੀ ਤੇ, ਦੋ ਰਾਊਂਡ ਫਾਇਰ ਕੀਤੇ ਸੀਗੇ, ਉਹ ਵੀ ਅਸੀਂ ਰਿਕਵਰ ਕਰ ਲਿਆ।
ਇਸ ਦੇ ਸਾਥੀ ਹੋਰ ਵੀ ਸੀ?
ਇੱਥੇ ਇਕੱਲਾ ਹੀ ਸੀਗਾ ਤੇ ਇਹਦੇ ਹੋਰ ਵੀ ਜਿਹੜੇ ਸਾਥੀ ਜਿਹੜੇ ਪੁਰਾਣੇ ਵੀ ਕ੍ਰਾਈਮ 'ਚ ਇਨਵੋਲਵ ਸੀਗੇ, ਸਾਨੂੰ ਉਹਨਾਂ ਦੀ ਵੀ ਭਾਲ ਹੈ।
ਅਸੀਂ ਜਲਦ ਤੋਂ ਜਲਦ ਉਹਨਾਂ ਦੀ ਵੀ ਗ੍ਰਿਫਤਾਰੀ ਕਰਕੇ ਉਹਨਾਂ 'ਤੇ ਵੀ ਸਟਰੋਂਗ ਐਕਸ਼ਨ ਲਵਾਂਗੇ।
ਸਰ, ਇਹਨਾਂ ਵਿੱਚ ਇਹ ਉਹੀ ਆ ਜੋ ਕੁਛ ਦਿਨ ਪਹਿਲਾਂ ਅਟਾਰੀ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ, ਇਹਨਾਂ ਕੋਲ ਹੈਰੋਇਨ ਬਰਾਮਦ ਕੀਤੀ ਗਈ, ਉਹੀ ਆ?
ਨਸ਼ਾ ਪਿੰਡ
ਜੀ ਬਿਲਕੁਲ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ 11 ਤਰੀਕ ਨੂੰ ਜਿਹੜੀ FIR register ਹੁੰਦੀ ਹੈ ਨੇਸ਼ਟੇ ਪਿੰਡ 'ਚ, ਜਿਹੜਾ ਇਹਨਾਂ ਨੇ ਵਿਅਕਤੀਆਂ ਵੱਲੋਂ ਇੱਕ ਬੰਦੇ ਦੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਸੀਗਾ, ਪੁਲਿਸ ਪਾਰਟੀ 'ਤੇ ਫਾਇਰ ਕੀਤਾ ਸੀਗਾ, ਬਟ ਉਸ ਬੰਦੇ 'ਤੇ ਲੱਗਿਆ ਸੀਗਾ ਤੇ ਉਹ ਜਿਹੜਾ ਇਹ ਹੈਪੀ ਹੈਗਾ ਉਸੇ ਚੀਜ਼ 'ਚ ਇਨਵੋਲਵ ਹੈ।
ਤੇ ਹੋਰ ਵੀ ਕੋਈ ਸਾਥੀ ਦੇ ਹੈਗੇ ਨਾਲ?
ਇਹਦੇ ਹੋਰ ਵੀ ਸਾਥੀ ਹੈ, ਸਾਨੂੰ ਉਹਨਾਂ ਦੀ ਸਾਰਿਆਂ ਦੀ ਭਾਲ ਹੈ ਤੇ ਉਹਨੂੰ ਵੀ ਜਲਦ ਅਸੀਂ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਭੇਜਾਂਗੇ। ਧੰਨਵਾਦ।
ਪ੍ਰਿਯੰਕਾ, ਤੁਸੀਂ Daily Post Punjabi. ਤਾਂ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੱਡਾ ਐਨਕਾਊਂਟਰ ਕੀਤਾ ਗਿਆ ਹੈ। ਦਰਅਸਲ ਬੀਤੇ ਦਿਨੀ ਪੁਲਿਸ ਦੇ ਵੱਲੋਂ ਇੱਕ ਨਸ਼ਾ ਤਸਕਰ, ਜਿਸ ਦੇ ਕੋਲੋਂ 5 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਸੀ, ਪੁਲਿਸ ਨੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਸੀ, ਪਰ ਉਹ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਫਰਾਰ ਹੋ ਗਿਆ ਸੀ ਤੇ ਉਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਦੀ ਪੈੜ ਨਾਪ ਰਹੀ ਸੀ। ਇਹੀ ਨਹੀਂ, ਉਸਨੇ ਪੁਲਿਸ ਦੇ ਉੱਤੇ ਜਦੋਂ ਫਾਇਰਿੰਗ ਕੀਤੀ ਸੀ ਤਾਂ ਇੱਕ ਵਿਅਕਤੀ ਨੂੰ ਉੱਥੇ ਗੋਲੀ ਲੱਗੀ ਸੀ, ਜਿਸ ਦੇ ਚਲਦਿਆਂ ਉਸ ਦੀ ਮੌਤ ਵੀ ਹੋ ਗਈ ਸੀ। ਤੇ ਅੱਜ ਪੁਲਿਸ ਨੂੰ ਜਿਵੇਂ ਪਤਾ ਲੱਗਿਆ ਕਿ ਉਹ ਤਸਕਰ ਇੱਥੇ ਘੁੰਮ ਰਿਹਾ, ਤਾਂ ਪੁਲਿਸ ਨੇ ਮੁੜ ਕੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਉਸਨੇ ਮੁੜ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਉਸ ਦਾ ਐਨਕਾਊਂਟਰ ਕੀਤਾ ਗਿਆ। ਅੰਮ੍ਰਿਤਸਰ ਦਾ ਸਾਰਾ ਮਾਮਲਾ ਦੱਸਿਆ ਜਾ ਰਿਹਾ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜ਼ਖਮੀ ਹਾਲਤ ਦੇ ਵਿੱਚ ਨਸ਼ਾ ਤਸਕਰ ਨੂੰ ਹਸਪਤਾਲ ਵੀ ਲਿਆਂਦਾ ਗਿਆ। ਤਾਂ ਪੁਲਿਸ ਦੇ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਬੀਤੇ ਦਿਨੀ ਘਰਿੰਡਾ ਥਾਣੇ ਦੇ ਵਿੱਚ ਇਸ ਵਿਅਕਤੀ ਨੂੰ ਲੈ ਕੇ ਪਰਚਾ ਵੀ ਦਰਜ ਹੋਇਆ ਸੀ। ਇਸ ਦੇ ਕੋਲੋਂ 5 ਕਿਲੋ ਹੈਰੋਇਨ ਫੜੀ ਗਈ ਸੀ ਤੇ ਹੁਣ ਪੁਲਿਸ ਨੇ ਇਸ ਦਾ ਐਨਕਾਊਂਟਰ ਕਰ ਦਿੱਤਾ। ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ ਦੇ ਵੱਲੋਂ ਇਹ ਦੱਸਿਆ ਗਿਆ ਕਿ ਉਕਤ ਵਿਅਕਤੀ ਜਿਹੜਾ ਹੈ ਉਸ ਦੇ ਉੱਤੇ ਪਹਿਲਾਂ ਵੀ ਪਰਚੇ ਦਰਜ ਨੇ। ਪੁਲਿਸ ਨੇ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਸੀ, ਪਰ ਇਹ ਨਹੀਂ ਰੁਕਿਆ। ਇਹੀ ਨਹੀਂ, ਪੁਲਿਸ ਪਾਰਟੀ ਦੇ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਇਸ ਨੇ ਪਹਿਲਾਂ ਵੀ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਸੀ ਤੇ ਅੱਜ ਵੀ ਜਦੋਂ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਸਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਹੈ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਇਸ ਦਾ ਐਨਕਾਊਂਟਰ ਕੀਤਾ ਗਿਆ। ਗੋਲੀ ਇਸ ਦੇ ਲੱਤ ਵਿੱਚ ਲੱਗੀ ਹੈ ਤੇ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਲਾਜ ਦੇ ਲਈ ਹਸਪਤਾਲ ਵੀ ਲਿਆਂਦਾ ਗਿਆ। ਇਸ ਬਾਬਤ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ।
ਜੇ ਕਦੇ ਕੀਤਾ ਤਾਂ ਕਿਸ ਦਾ ਕੀਤਾ ਗਿਆ?
ਇੱਥੇ ਜੀ 11 ਤਰੀਕ ਨੂੰ ਸਾਡੇ ਇੱਕ FIR register ਹੋਈ ਸੀ ਥਾਣੇ ਘਰਿੰਡੇ, ਜਿੱਥੇ ਨੇਸ਼ਟੇ ਪਿੰਡ 'ਚ ਇੱਕ ਵਿਅਕਤੀ, ਬਾਈਕ 'ਤੇ ਵਿਅਕਤੀ ਸੀਗੇ ਹਰਪ੍ਰੀਤ ਹੈਪੀ ਤੇ ਉਹਦੇ ਸਾਥੀ ਸੀਗੇ, ਜਿਹੜਿਆਂ ਨੇ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੇ ਰੋਕਣ ਦੀ ਬਜਾਏ ਫਾਇਰ ਕੀਤਾ, ਜੋ ਇੱਕ ਰਾਹਗੀਰ ਗੁਰਜੀਤ ਏਲੀਅਸ ਬਿੱਲਾ 'ਤੇ ਫਾਇਰ ਉਹ ਰਾਊਂਡ ਜਿਹੜਾ ਉਹ ਫਾਇਰ ਹੋ ਕੇ ਉਹਦੀ ਤੇ ਉਹ ਗੁਰਜੀਤ ਬਿੱਲਾ ਦੀ ਡੈਥ ਹੋ ਗਈ ਸੀਗੀ। ਇਸ ਤੋਂ ਬਾਅਦ ਜਦੋਂ ਅਸੀਂ ਸਾਡੀ ਪੁਲਿਸ ਪਾਰਟੀ ਨੇ ਉੱਥੇ ਚੈਕਿੰਗ ਵੀ ਕੀਤੀ, ਉਹਦੇ ਉੱਥੇ ਏਰੀਆ 'ਚੋਂ ਹੀ 5 ਕਿਲੋ ਹੈਰੋਇਨ ਵੀ ਬਰਾਮਦ ਹੋ ਗਈ ਸੀ, ਜਿਹੜੇ ਹੈਪੀ ਤੇ ਇਹਦੇ ਸਾਥੀ ਸੀਗੇ ਸੁੱਟ ਕੇ ਭੱਜ ਗਏ ਸੀਗੇ। ਅੱਜ ਸਾਡੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਕਿ ਇਹ ਜਿਹੜਾ ਹਰਪ੍ਰੀਤ ਹੈਪੀ ਹੈਗਾ, ਇਹ ਇੱਥੇ ਡਿਫੈਂਸ ਡਰੇਨ ਜਿਹੜਾ ਬਿਲਕੁਲ ਅਟਾਰੀ ਦੇ ਨਾਲ ਨਾਲ, ਬਾਰਡਰ ਦੇ ਨਾਲ ਨਾਲ ਹੈਗੀ ਹੈ, ਉੱਥੇ ਇਹਦੀ ਮੂਵਮੈਂਟ ਹੈਗੀ ਹੈ। ਜਦੋਂ ਅਸੀਂ ਇਹਨੂੰ ਮੂਵਮੈਂਟ ਨੂੰ ਟਰੈਕ ਕਰਦੇ ਹੋਏ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਸਾਡੀ ਪੁਲਿਸ ਪਾਰਟੀ ਨੇ, ਤੇ ਫਿਰ ਇਹਨੇ ਦੁਬਾਰਾ ਪੁਲਿਸ ਪਾਰਟੀ 'ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਦੋ ਰਾਊਂਡ ਇਹਨੇ ਫਾਇਰ ਕੀਤੇ, ਜਿਹੜੇ ਸਾਡੇ ਥੈਂਕਫੁਲੀ ਪੁਲਿਸ ਪਾਰਟੀ ਦੇ ਨਹੀਂ ਲੱਗੇ। ਰਿਟੈਲੀਏਟਰੀ ਫਾਇਰ 'ਚ ਇੱਕੋ ਹੀ ਫਾਇਰ ਪੁਲਿਸ ਪਾਰਟੀ ਨੇ ਕੀਤਾ, ਜੋ ਕਿ ਇਹਦੇ ਲੈਗ 'ਤੇ, ਇਹਦੇ ਨੀ 'ਚ ਲੱਗਿਆ ਹੈਗਾ, ਤੇ ਇਹਦੇ ਕੋਲੋਂ 534, 534 ਗ੍ਰਾਮ ਹੈਰੋਇਨ ਵੀ ਅਸੀਂ ਬਰਾਮਦ ਕਰ ਲਈ ਹੈ।
ਵੈਪਨ ਵਗੈਰਾ ਵੀ ਬਰਾਮਦ ਕੀਤੇ?
ਇੱਕ PX5 pistol, ਜਿਹਦੇ ਨਾਲ ਇਹਨੇ ਫਾਇਰ ਕੀਤੇ ਸੀਗੇ ਪੁਲਿਸ ਪਾਰਟੀ ਤੇ, ਦੋ ਰਾਊਂਡ ਫਾਇਰ ਕੀਤੇ ਸੀਗੇ, ਉਹ ਵੀ ਅਸੀਂ ਰਿਕਵਰ ਕਰ ਲਿਆ।
ਇਸ ਦੇ ਸਾਥੀ ਹੋਰ ਵੀ ਸੀ?
ਇੱਥੇ ਇਹ ਇਕੱਲਾ ਹੀ ਸੀਗਾ ਤੇ ਇਹਦੇ ਹੋਰ ਵੀ ਜਿਹੜੇ ਸਾਥੀ ਜਿਹੜੇ ਪੁਰਾਣੇ ਵੀ ਕ੍ਰਾਈਮ 'ਚ ਇਨਵੋਲਵ ਸੀਗੇ, ਸਾਨੂੰ ਉਹਨਾਂ ਦੀ ਵੀ ਭਾਲ ਹੈ। ਅਸੀਂ ਜਲਦ ਤੋਂ ਜਲਦ ਉਹਨਾਂ ਦੀ ਵੀ ਗ੍ਰਿਫਤਾਰੀ ਕਰਕੇ ਉਹਨਾਂ 'ਤੇ ਵੀ ਸਟਰੋਂਗ ਐਕਸ਼ਨ ਲਵਾਂਗੇ।
ਸਰ, ਇਹਨਾਂ ਵਿੱਚ ਇਹ ਉਹੀ ਆ ਜੋ ਕੁਝ ਦਿਨ ਪਹਿਲਾਂ ਅਟਾਰੀ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ, ਇਹਨਾਂ ਕੋਲ ਹੈਰੋਇਨ ਬਰਾਮਦ ਕੀਤੀ ਗਈ, ਉਹੀ ਹੈ?
ਨਸ਼ਾ ਪਿੰਡ।
ਜੀ ਬਿਲਕੁਲ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ 11 ਤਰੀਕ ਨੂੰ ਜਿਹੜੀ FIR register ਹੁੰਦੀ ਹੈ, ਨੇਸ਼ਤੇ ਪਿੰਡ 'ਚ ਜਿਹੜਾ ਇਹਨਾਂ ਨੇ ਵਿਅਕਤੀਆਂ ਵੱਲੋਂ ਇੱਕ ਬੰਦੇ ਦੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਸੀਗਾ, ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀਗਾ, ਬਟ ਉਸ ਬੰਦੇ ਤੇ ਲੱਗਿਆ ਸੀਗਾ, ਤੇ ਉਹ ਜਿਹੜਾ ਇਹ ਹੈਪੀ ਹੈਗਾ ਉਸੇ ਚੀਜ਼ 'ਚ ਇਨਵੋਲਵ ਹੈਗਾ।
ਤੇ ਹੋਰ ਵੀ ਕੋਈ ਸਾਥੀ ਦੇ ਹੈਗੇ ਨਾਲ?
ਇਹਦੇ ਹੋਰ ਵੀ ਸਾਥੀ ਹੈ, ਸਾਨੂੰ ਉਹਨਾਂ ਦੀ ਸਾਰਿਆਂ ਦੀ ਭਾਲ ਹੈ ਤੇ ਉਹਨੂੰ ਵੀ ਜਲਦ ਅਸੀਂ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਭੇਜਾਂਗੇ। ਧੰਨਵਾਦ।
ਜੇਕਰ।
ਪ੍ਰਿਯੰਕਾ, ਤੁਸੀਂ Daily Post Punjabi. ਤਾਂ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੱਡਾ ਐਨਕਾਊਂਟਰ ਕੀਤਾ ਗਿਆ ਹੈ। ਦਰਅਸਲ ਬੀਤੇ ਦਿਨੀ ਪੁਲਿਸ ਦੇ ਵੱਲੋਂ ਇੱਕ ਨਸ਼ਾ ਤਸਕਰ, ਜਿਸ ਦੇ ਕੋਲੋਂ 5 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਸੀ, ਪੁਲਿਸ ਨੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਸੀ, ਪਰ ਉਹ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਫਰਾਰ ਹੋ ਗਿਆ ਸੀ ਤੇ ਉਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਦੀ ਪੈੜ ਨਾਪ ਰਹੀ ਸੀ। ਇਹੀ ਨਹੀਂ, ਉਸਨੇ ਪੁਲਿਸ ਦੇ ਉੱਤੇ ਜਦੋਂ ਫਾਇਰਿੰਗ ਕੀਤੀ ਸੀ ਤਾਂ ਇੱਕ ਵਿਅਕਤੀ ਨੂੰ ਉੱਥੇ ਗੋਲੀ ਲੱਗੀ ਸੀ, ਜਿਸ ਦੇ ਚਲਦਿਆਂ ਉਸ ਦੀ ਮੌਤ ਵੀ ਹੋ ਗਈ ਸੀ। ਤੇ ਅੱਜ ਪੁਲਿਸ ਨੂੰ ਜਿਵੇਂ ਪਤਾ ਲੱਗਿਆ ਕਿ ਉਹ ਤਸਕਰ ਇੱਥੇ ਘੁੰਮ ਰਿਹਾ, ਤਾਂ ਪੁਲਿਸ ਨੇ ਮੁੜ ਕੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਉਸਨੇ ਮੁੜ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਉਸ ਦਾ ਐਨਕਾਊਂਟਰ ਕੀਤਾ ਗਿਆ। ਅੰਮ੍ਰਿਤਸਰ ਦਾ ਸਾਰਾ ਮਾਮਲਾ ਦੱਸਿਆ ਜਾ ਰਿਹਾ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜ਼ਖਮੀ ਹਾਲਤ ਦੇ ਵਿੱਚ ਨਸ਼ਾ ਤਸਕਰ ਨੂੰ ਹਸਪਤਾਲ ਵੀ ਲਿਆਂਦਾ ਗਿਆ। ਤਾਂ ਪੁਲਿਸ ਦੇ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਬੀਤੇ ਦਿਨੀ ਘਰਿੰਡਾ ਥਾਣੇ ਦੇ ਵਿੱਚ ਇਸ ਵਿਅਕਤੀ ਨੂੰ ਲੈ ਕੇ ਪਰਚਾ ਵੀ ਦਰਜ ਹੋਇਆ ਸੀ। ਇਸ ਦੇ ਕੋਲੋਂ 5 ਕਿਲੋ ਹੈਰੋਇਨ ਫੜੀ ਗਈ ਸੀ ਤੇ ਹੁਣ ਪੁਲਿਸ ਨੇ ਇਸ ਦਾ ਐਨਕਾਊਂਟਰ ਕਰ ਦਿੱਤਾ। ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ ਦੇ ਵੱਲੋਂ ਇਹ ਦੱਸਿਆ ਗਿਆ ਕਿ ਉਕਤ ਵਿਅਕਤੀ ਜਿਹੜਾ ਹੈ ਉਸ ਦੇ ਉੱਤੇ ਪਹਿਲਾਂ ਵੀ ਪਰਚੇ ਦਰਜ ਨੇ। ਪੁਲਿਸ ਨੇ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਸੀ, ਪਰ ਇਹ ਨਹੀਂ ਰੁਕਿਆ। ਇਹੀ ਨਹੀਂ, ਪੁਲਿਸ ਪਾਰਟੀ ਦੇ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਇਸ ਨੇ ਪਹਿਲਾਂ ਵੀ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਸੀ ਤੇ ਅੱਜ ਵੀ ਜਦੋਂ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਸਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਹੈ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਇਸ ਦਾ ਐਨਕਾਊਂਟਰ ਕੀਤਾ ਗਿਆ। ਗੋਲੀ ਇਸ ਦੇ ਲੱਤ ਵਿੱਚ ਲੱਗੀ ਹੈ ਤੇ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਲਾਜ ਦੇ ਲਈ ਹਸਪਤਾਲ ਵੀ ਲਿਆਂਦਾ ਗਿਆ। ਇਸ ਬਾਬਤ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ।
ਜੇ ਕਦੇ ਕੀਤਾ ਤਾਂ ਕਿਸ ਦਾ ਕੀਤਾ ਗਿਆ?
ਇੱਥੇ ਜੀ 11 ਤਰੀਕ ਨੂੰ ਸਾਡੇ ਇੱਕ FIR register ਹੋਈ ਸੀ ਥਾਣੇ ਘਰਿੰਡੇ, ਜਿੱਥੇ ਨੇਸਟੇ ਪਿੰਡ 'ਚ ਇੱਕ ਵਿਅਕਤੀ, ਬਾਈਕ ਤੇ ਵਿਅਕਤੀ ਸੀਗੇ, ਹਰਪ੍ਰੀਤ ਹੈਪੀ ਤੇ ਉਹਦੇ ਸਾਥੀ ਸੀਗੇ, ਜਿਹੜਿਆਂ ਨੇ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੇ ਰੋਕਣ ਦੀ ਬਜਾਏ ਫਾਇਰ ਕੀਤਾ, ਜੋ ਇੱਕ ਰਾਹਗੀਰ ਗੁਰਜੀਤ ਏਲੀਅਸ ਬਿੱਲਾ ਤੇ ਫਾਇਰ ਉਹ ਰਾਊਂਡ ਜਿਹੜਾ ਉਹ ਫਾਇਰ ਹੋ ਕੇ ਉਹਦੀ ਤੇ ਉਹ ਗੁਰਜੀਤ ਬਿੱਲਾ ਦੀ ਡੈਥ ਹੋ ਗਈ ਸੀਗੀ। ਇਸ ਤੋਂ ਬਾਅਦ ਜਦੋਂ ਅਸੀਂ ਸਾਡੀ ਪੁਲਿਸ ਪਾਰਟੀ ਨੇ ਉੱਥੇ ਚੈਕਿੰਗ ਵੀ ਕੀਤੀ, ਉਹਦੇ ਉੱਥੇ ਏਰੀਆ 'ਚੋਂ ਹੀ 5 ਕਿਲੋ ਹੈਰੋਇਨ ਵੀ ਬਰਾਮਦ ਹੋ ਗਈ ਸੀ, ਜਿਹੜੇ ਹੈਪੀ ਤੇ ਇਹਦੇ ਸਾਥੀ ਸੀਗੇ ਸੁੱਟ ਕੇ ਭੱਜ ਗਏ ਸੀਗੇ। ਅੱਜ ਸਾਡੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਕਿ ਇਹ ਜਿਹੜਾ ਹਰਪ੍ਰੀਤ ਹੈਪੀ ਹੈਗਾ, ਇਹ ਇੱਥੇ ਡਿਫੈਂਸ ਡਰੇਨ ਜਿਹੜਾ ਬਿਲਕੁਲ ਅਟਾਰੀ ਦੇ ਨਾਲ ਨਾਲ, ਬਾਰਡਰ ਦੇ ਨਾਲ ਨਾਲ ਹੈਗੀ ਹੈ, ਉੱਥੇ ਇਹਦੀ ਮੂਵਮੈਂਟ ਹੈਗੀ ਹੈ। ਜਦੋਂ ਅਸੀਂ ਇਹਨੂੰ ਮੂਵਮੈਂਟ ਨੂੰ ਟਰੈਕ ਕਰਦੇ ਹੋਏ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਸਾਡੀ ਪੁਲਿਸ ਪਾਰਟੀ ਨੇ, ਤੇ ਫਿਰ ਇਹਨੇ ਦੁਬਾਰਾ ਪੁਲਿਸ ਪਾਰਟੀ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਦੋ ਰਾਊਂਡ ਇਹਨੇ ਫਾਇਰ ਕੀਤੇ, ਜਿਹੜੇ ਸਾਡੇ ਥੈਂਕਫੁਲੀ ਪੁਲਿਸ ਪਾਰਟੀ ਦੇ ਨਹੀਂ ਲੱਗੇ। ਰਿਟੈਲੀਏਟਰੀ ਫਾਇਰ 'ਚ ਇੱਕੋ ਹੀ ਫਾਇਰ ਪੁਲਿਸ ਪਾਰਟੀ ਨੇ ਕੀਤਾ, ਜੋ ਕਿ ਇਹਦੇ ਲੈਗ 'ਚ, ਇਹਦੇ ਨੀ 'ਚ ਲੱਗਿਆ ਹੈਗਾ, ਤੇ ਇਹਦੇ ਕੋਲੋਂ 534 534 ਗ੍ਰਾਮ ਹੈਰੋਇਨ ਵੀ ਅਸੀਂ ਬਰਾਮਦ ਕਰ ਲਈ ਹੈ।
ਵੈਪਨ ਵਗੈਰਾ ਵੀ ਬਰਾਮਦ ਕੀਤੇ?
ਇੱਕ PX5 pistol, ਜਿਹਦੇ ਨਾਲ ਇਹਨੇ ਫਾਇਰ ਕੀਤੇ ਸੀਗੇ ਪੁਲਿਸ ਪਾਰਟੀ ਤੇ, ਦੋ ਰਾਊਂਡ ਫਾਇਰ ਕੀਤੇ ਸੀਗੇ, ਉਹ ਵੀ ਅਸੀਂ।